ਲਓ ਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਵਿਹੜਾ ਆਪਾਂ ਲਿਆ ਧੋ, ਹਜੇ ਪਾਣੀ ਵਗੈਰਾ ਖੜਾ ਸੀਗਾ ਤੇ ਬਸ ਹਜੇ ਧੋ ਕੇ ਹਟੇ ਸੀ। ਧੋ ਕੇ ਤੇ ਬਸ ਆਪਾਂ ਨਹਾ ਕੇ ਚਾਹ ਧਰਨ ਚਲੇ ਗਏ। ਮੈਂ ਕਿਹਾ ਚਲੋ ਓਨਾ ਚਿਰ ਚਾਹ ਬਣਦੀ ਆ, ਟਾਈਮ 1 ਵੱਜ ਗਿਆ। ਲਓ ਜੀ, ਇਹ ਆਪਾਂ ਕੰਬਲ ਧੋ ਲਿਆ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਮੌਸਮ ਬਦਲ ਗਿਆ, ਆਪਾਂ ਨੂੰ ਹੁਣ ਕੰਬਲਾਂ ਦੀ ਲੋੜ ਪੈਣੀ ਆ। ਤੇ ਆਪਾਂ ਸਾਰਿਆਂ ਦੇ ਕੰਬਲ ਆਪਣੇ ਲੱਗੇ ਹੋਏ ਆ ਤੇ ਸਾਰੇ ਧੋ ਕੇ ਹੀ ਵੀ ਵਰਤਾਂਗੇ, ਬਿਨਾਂ ਧੋਤੇ ਤੋਂ ਨਹੀਂ। ਇੱਥੇ ਟਰਾਲੀ ਖੜੀ ਸੀਗੀ, ਫਿਰ ਮੈਂ ਪਹਿਲਾਂ ਹਾਂ ਪੈਪ ਦੇ ਨਾਲ ਆ ਮੂਹਰੋਂ ਹਿੱਸਾ ਟਰਾਲੀ ਦਾ ਧੋ ਲਿਆ, ਮੈਂ ਕਿਹਾ ਮਿੱਟੀ ਨਾ ਹੋਵੇ। ਇਹ ਆਪਾਂ ਦੋ ਤਿੰਨ ਪਲਟੇ ਜੀ, ਪਤਾ ਨਹੀਂ ਕੀ ਹੋ ਗਿਆ ਫਰਿੱਜ, ਪ੍ਰੈਸ, ਫਰਿੱਜ ਨੂੰ ਨਹੀਂ, ਦੂਜੀ ਨੂੰ, ਮਸ਼ੀਨ ਨੂੰ ਧੋਣ ਵਾਲੀ ਸੁਕਾਉਣੀ ਹਟ ਗਈ। ਤੇ ਉਹ ਪਤਾ ਨਹੀਂ ਹੁਣ ਨਿੱਤ ਕਹਿੰਦੇ ਵੀ ਬੈਲਟ ਜਿਹੀ ਪਾ ਕੇ ਜਾਓ ਤੇ ਸੁਕਾਉਂਦੀ ਨਹੀਂ ਹੈਗੀ। ਫਿਰ ਚਲੋ ਆਪਾਂ ਹੁਣ ਇਹਦੇ ਕੋਈ ਗੱਲ ਨਹੀਂ, ਪਾਸੇ ਵਗੈਰਾ ਬਦਲ ਲਾਂਗੇ, ਹਾਂ ਨਹੀਂ ਕੋਈ ਗੱਲ। ਕੰਬਲ ਤੋਂ ਆਹ ਆਪਾਂ ਫਰਿੱਜ ਲਿਆਂਦੀ ਸੀ, ਤੁਸੀਂ ਨਾ ਪੁੱਛੋਗੇ ਹਨਾ ਵੀ ਕਾਹਤੋਂ ਆ ਪੀੜੀ ਕਿਉਂ ਪਈ ਆ। ਇਹ ਪੁਰਾਣੀ ਫਰਿੱਜ ਸੀਗੀ, ਫਿਰ ਭੋ ਦਿੱਤੀ ਸੀਗੀ, ਹੁਣ ਫਰਿੱਜ ਨਵੀਂ ਲਿਆਂਦੀ ਪੀੜੀ, ਫਿਰ ਆਪਾਂ ਇੱਥੇ ਕਿਤੇ ਹਜੇ ਟੰਗਾਂਗੇ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ। ਬਹੁਤ ਆਪਣੇ ਨਾਲ ਜੁੜਨ ਦਾ ਧੰਨਵਾਦ। ਤੇ ਫਿਰ ਆਪਾਂ ਇੱਥੇ ਨਾ ਜਿਹੜਾ ਸਮਾਨ ਆਪਣਾ ਐਕਸਟਰਾ ਹੋਊਗਾ, ਨਾਲੇ ਤਾਂ ਆਪਾਂ ਹੁਣ ਇੱਥੇ ਸੈਲਫਾਂ ਵਗੈਰਾ ਪਵਾਵਾਂਗੇ, ਕੁਛ ਸੈਲਫ ਵੀ ਪਵਾਵਾਂਗੇ। ਪਹਿਲਾਂ ਤਾਂ ਇਰਾਦਾ ਸੀ ਇੱਥੇ ਪਰਛੱਤਾ ਬਣਾਉਣ ਦਾ, ਫਿਰ ਮੈਂ ਕਿਹਾ ਮੈਨੂੰ ਓਨਾ ਹੀ ਕੰਮ ਮੈਨੂੰ ਵੱਧ ਜਾਣਾ, ਮੈਨੂੰ ਸਾਫ਼ ਕਰਨਾ ਪੈਣਾ ਗਾ। ਤੇ ਸੈਲਫ ਵਗੈਰਾ ਆਪਾਂ ਇੱਥੇ ਪਾ ਕੇ ਤੇ ਫਿਰ ਆਪਾਂ ਸੈਲਫ ਵੀ ਸੁੱਤੀ ਪਈ ਆ ਧੀ ਰਾਣੀ, ਲੈ ਦੀਂਦੀ ਆ, ਕੋਈ ਪਤਾ ਨਹੀਂ ਕੌਣ ਬੋਲੀ ਜਾਂਦਾ। ਤੇ ਆਹ ਪੀੜਾਂ ਪਈਆਂ ਤੇ ਲਸਣ ਵੇਖੋ ਲਾਇਆ ਤੇ ਬੰਦ ਨਹੀਂ ਕੀਤਾ ਤੇ ਕਿਵੇਂ ਖੁੱਲ੍ਹਾ ਛੱਡਿਆ ਪਿਆ ਗਾ। ਤੇ ਆਪਾਂ ਸਬਜ਼ੀ ਲਈ ਸੀ, ਵੱਟਾਂ ਜਿਹੀਆਂ ਪਾਈਆਂ ਸੀਗੀਆਂ। ਤੇ ਫਿਰ ਆਪਾਂ ਨਾ ਹੁਣ ਉੱਥੇ ਸੈਲਫ ਜਿਹੀ ਪਵਾ ਲਾਂਗੇ ਤੇ ਨਾਲੇ ਨਾ ਕੁੰਡੇ ਜਿਹੇ ਲਵਾਵਾਂਗੇ, ਜਿਵੇਂ ਆਪਣੀ ਪੈਪ ਆਏਂ ਪਈ ਹੈ ਤੇ ਆਪਾਂ ਇੱਥੇ ਨਾ ਮੋਟੇ ਕੁੰਡੇ ਜਿਹੇ ਲਵਾ ਲਾਂਗੇ ਅੰਦਰਲੀ ਸਾਈਡ, ਫਿਰ ਚਲੋ ਟੰਗੀ ਜਾਂਦੀ ਛਾਂ ਵੀ ਨਹੀਂ ਤੇ ਧੁੱਪ ਰਹਿੰਦੀ ਆ। ਤੇ ਟਰਾਲੀ ਵਗੈਰਾ ਆਪਾਂ ਇੱਥੇ ਲਾਵਾਂਗੇ। ਤੇ ਇਹ ਆਪਾਂ ਅੱਜ ਮੰਜਾ ਉਹ ਤਾਂ ਨਹੀਂ ਧੋਤੇ ਹਜੇ, ਉਹ ਤਾਂ ਜਦੋਂ ਆਪਾਂ ਤਿਆਰ ਹੋ ਗਏ। ਉਹ ਹੇਠਲਾ ਮੰਜਾ ਤਾਂ ਆਪਣੀ ਬੀਬੀ ਦੇ ਵਿਆਹ ਦਾ ਵਾ ਸਾਡੀ ਦੇ ਦਾ, ਤੇ ਹੁਣ ਰੱਖਣ ਨੂੰ ਥਾਂ ਨਹੀਂ, ਤੇ ਨਹੀਂ ਤਾਂ ਦੁਬਾਰਾ ਬੁਣ ਕੇ ਆਪਾਂ ਦੀਵਾਨ ਬਣਾ ਲੈਂਦੇ ਤੇ ਜਾਂ ਇਹਨੂੰ ਪਲਾਈ ਲਵਾ ਲੈਂਦੇ ਹਨਾ। ਫਿਰ ਰੱਖਣ ਨੂੰ ਹੁਣ ਕਿਤੇ ਥਾਂ ਨਹੀਂ, ਕੀ ਕਰਾਂਗੇ ਇਹਨੂੰ ਹੁਣ? ਇੱਥੇ ਥਾਂ ਬਣਾਵਾਂਗੇ ਤੇ ਇਹਨਾਂ ਨੂੰ ਇੱਕ ਮੰਜਾ ਪਿਆ ਵਾ, ਧੋਵਾਂਗੇ। ਇਹ ਵੈਸੇ ਵਿਹੜੇ 'ਚ ਡਾਹੁਣ ਵਾਸਤੇ ਦੋ ਮੰਜੇ ਆਪਣੇ ਰੱਖੇ ਸੀ, ਇੱਕ ਆਹ ਮੰਜੇ ਤਾਂ ਆਪਣੇ ਇੱਧਰ ਰੱਖੇ ਹੁੰਦੇ ਆ ਤੇ ਨਾਲੇ ਦੋ ਪਰਲੇ ਆਪਣੀ ਕੋਠੀ 'ਚ ਸਟੋਰ 'ਚ ਰੱਖੇ ਹੁੰਦੇ ਆ ਵੀ ਨੇੜੇ ਕੋਈ। ਤੇ ਆਹ ਮੰਜਾ ਵੀ ਧੋ ਲਿਆ, ਇਹ ਵੀ ਹੁਣ ਕੱਪੜਾ ਫਟਿਆ ਪਿਆ ਹੈਗਾ, ਪਾ ਕੇ ਧੋ ਲਿਆ। ਤੇ ਆਪਾਂ ਜਾਵਾਂਗੇ ਬਾਘੇ ਪੁਰਾਣੇ, ਸ਼ਾਇਦ ਸਵੇਰੇ ਜਾਈਏ, ਨਾ ਕੋਈ ਡਿੱਕਾ ਪਿਆ। ਤੇ ਫਿਰ ਆਪਾਂ ਨਾ ਦੋਨਾਂ ਮੰਜਿਆਂ ਦੇ ਆਪਣੇ ਕੱਪੜੇ ਲੈ ਕੇ ਆਉਣ ਵਾਲੇ ਆ, ਨਾਲ ਤਾਂ ਉਹ ਮੰਜਾ ਧੋ ਕੇ ਦੁਬਾਰਾ ਕੱਪੜਾ ਲਾਵਾਂਗੇ। ਇਹ ਫਿਰ ਮੈਂ ਧੋਤਾ ਸਣੀ ਆਈ, ਕਿਉਂਕਿ ਹੁਣ ਮੌਸਮ ਬਦਲ ਗਿਆ, ਹੁਣ ਐਂ ਜੀ ਕਰਦਾ ਵੀ ਧੁੱਪੇ ਜਿਹੇ ਬੈਠੀਏ ਵੀ ਜਾਂ ਚਲੋ ਬਾਹਰ ਬੈਠੀਏ। ਤੇ ਅੱਜ ਫਿਰ ਆਪਾਂ ਇਹ ਧੋ ਲਿਆ ਮੰਜਾ। ਤੇ ਆਹ ਦੇਖੋ ਆਪਣੀ ਬੇਰੀ, ਦੇਖੋ ਜੀ, ਬੇਰੀ ਨੇ ਤਾਂ ਆਪਾਂ ਨੂੰ ਉਨੀ ਖਾਸ ਬੇਰ ਕਿਤੇ ਖਵਾਉਣੀਗੇ। ਤੇ ਆ ਸੁੱਕ ਗਈ, ਤੁਹਾਨੂੰ ਦੱਸਿਆ ਸੀ ਨਾ, ਡਾਹਣੀਆਂ ਤੇ ਪੱਤੇ ਸੁੱਕ ਗਏ ਇਹ। ਤੇ ਆਹ ਇੱਟਾਂ ਵਗੈਰਾ ਪਈਆਂ ਉੱਥੋਂ ਬਰਾਂਡੇ 'ਚੋਂ ਕੱਢੀਆਂ। ਤੇ ਆਪਾਂ ਇੱਕ ਤੁਹਾਨੂੰ ਨਾ ਖਾਸ ਚੀਜ਼ ਹੋਰ ਦਿਖਾਉਣੀ ਅੱਜ। ਵੈਸੇ ਮੈਂ ਪਸ਼ੂਆਂ ਵੱਲ ਕੈਮਰਾ ਲੈ ਕੇ ਆਈ ਤਾਂ ਨਹੀਂ ਕਦੇ ਹੈਗੀ, ਅੱਜ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਘਰਦਿਆਂ ਨੇ 50-60 ਹਜ਼ਾਰ ਰੁਪਈਆ ਆਪਣਾ ਵੀ ਲਵਾਉਣਾ ਵਾ, ਨਹੀਂ ਵੀ ਆਪਾਂ ਆਪ ਕੋਈ ਚੀਜ਼ ਲਿਆਉਣੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣੀ ਫਰਿੱਜ ਲਈ ਆਪਾਂ 36,500 ਦੀ, ਉਹ ਵੀ ਆਪਾਂ ਆਪਦੇ ਕੋਲੋਂ ਲਈ ਆ। ਫੋਨ ਲਿਆ 18,000 ਦਾ, ਉਹ ਵੀ ਆਪਾਂ ਆਪਣੇ ਕੋਲੋਂ ਲਿਆ, ਹਨਾ। ਤੇ ਇੱਕ ਆਪਾਂ ਦੇਣੇ ਸੀ ਘਰਦਿਆਂ ਨੂੰ ਹੋਰ ਗਿਫਟ ਲੈ ਕੇ ਗਾਂ। ਦੇਖੋ ਜੀ, ਆਪਾਂ ਗਾਂ ਲਿਆਂਦੀ ਆ। ਤੇ ਗਾਂ ਦੇ ਵੀ ਵੈਸੇ ਮੈਂ ਪਹਿਲੀ ਵਾਰ ਵੀ ਆਹ ਬਣਾਉਣ ਲੱਗੀ ਆ ਪਸ਼ੂਆਂ ਦਾ, ਤਾਂ ਵੀਡੀਓ ਮੈਂ ਕਦੇ ਬਣਾਈ ਨਹੀਂ ਹੈਗੀ। ਤੇ ਇਹ ਆਪਾਂ ਗਾਂ ਲਿਆਂਦੀ। ਭੈਣਾਂ ਪੁੱਛਦੀਆਂ ਸੀ, ਤੁਸੀਂ ਕਹਿੰਦੇ ਸੀ 50-60 ਹਜ਼ਾਰ ਰੁਪਈਆ ਲੱਗੂਗਾ, ਵੀ ਕਾਹਦਾ ਤੁਸੀਂ ਕੀ ਲਾਉਣਾ? ਮੈਂ ਕਿਹਾ ਜਦੋਂ ਆਪਾਂ ਬਣਾ ਕੇ ਲੈ ਆਏ ਤੇ ਫਿਰ ਦੱਸਾਂਗੇ, ਆਪਾਂ ਕਦੇ ਰੱਖੇ ਨਹੀਂ ਹੈਗੇ। ਅੱਜ ਠੰਡ ਸੀ, ਅੱਜ ਪਸ਼ੂ ਵੀ ਨਹੀਂ ਨਵਾਏ ਗਏ। ਇਹ ਆਪਣੀ ਬੂਰੀ ਮੱਝ, ਇਹ ਵੀ ਸੂਣ ਵਾਲੀ ਆ। ਇਹਦੀ ਧੀ ਰਾਣੀ ਆ। ਇੱਕ ਉਹ ਕੱਟੀ ਬੈਠੀ, ਉਹ ਆਪਣਾ ਬਲਦ ਬੈਠਾ ਵਾ, ਉੱਠ ਖੜੀ ਆ, ਉਹ ਨਾ ਪੂਛ ਮਾਰੇ ਆਪਣੇ। ਤੇ ਇਹ ਆਪਾਂ ਨਾ ਗਾਂ ਲੈ ਕੇ ਆਂਦੀ ਆ। ਦੇਖੋ, ਰਾਠੀ, ਪਿਓਰ ਰਾਠੀ ਗਾਂ। ਤੇ ਪਹਿਲਾਂ ਸਾਡੇ ਗਿੱਲ ਸਾਹਿਬ ਮੰਨਦੇ ਨਹੀਂ ਸੀ ਹੁੰਦੇ ਵੀ ਆਪਾਂ ਗਾਂ ਨਹੀਂ ਰੱਖਣੀ ਗੀ। ਤੇ ਹੁਣ ਚਲੋ ਆਪਾਂ ਪਤਾ ਨਹੀਂ ਇਹਨਾਂ ਨੂੰ ਵੀ ਕੀ ਹੋ ਗਿਆ, ਕਿਉਂਕਿ ਮੱਝਾਂ ਥੋੜਾ ਟਾਈਮ ਦੁੱਧ ਦਿੰਦੀਆਂ ਨੇ ਤੇ ਫਿਰ ਗਾਈਆਂ ਦੇ ਹਟਦੀਆਂ ਨਹੀਂ ਹੈਗੀਆਂ ਦੁੱਧੋਂ। ਤੇ ਚਲੋ ਆਪਾਂ ਲੈ ਆਂਦੀ, ਆਪਣਾ ਲੱਗ ਗਿਆ ਜੀ 60,000 ਰੁਪਈਆ ਗਾਂ ਤੇ। ਆਪਾਂ ਆਪਣੇ ਕੋਲੋਂ ਆਪਣੀ ਮਿਹਨਤ ਦੇ ਦਿੱਤੇ ਆ। ਚਲੋ ਹੁੰਦੇ ਤਾਂ ਸਾਰੇ ਘਰਦਿਆਂ ਦੇ ਆ, ਹਨਾ, ਕਿਹੜਾ ਕੋਈ ਦੂਜਾ ਆਪਣੇ ਤੇ ਹੈਗਾ। ਤੇ ਚਲੋ ਫਿਰ ਵੀ ਆਪਾਂ ਨੂੰ ਭੈਣਾਂ ਆਪਾਂ ਕੰਮ ਕਰਦੀਆਂ, ਆਪਣੇ ਕੋਲ ਪੈਸੇ ਹੁੰਦੇ, ਆਪਾਂ ਨੂੰ ਮਾਣ ਤਾਂ ਇਹ ਚੀਜ਼ ਦਾ ਜ਼ਰੂਰ ਹੁੰਦਾ ਗਾ। ਹੁਣ ਬੈਠੀ ਆ ਇਹ, ਤੁਹਾਨੂੰ ਦਿਖਾਉਣੀ ਸੀਗੀ। ਤੇ ਇਹ ਲਿਆਂਦੀ ਲਓ ਭੈਣੋ, ਵੇਖੋ ਭੈਣਾਂ ਪੁੱਛਦੀਆਂ ਸੀ ਕੀ ਲੈ ਕੇ ਆਉਣਾ ਗਾ, ਆਪਾਂ ਲਿਆਂਦੀ ਆ। ਦੱਸਿਓ ਆਪਣੀ ਗਾਂ ਕਿਵੇਂ ਆ? ਵੈਸੇ ਤਾਂ ਪਹਿਲੀ ਵਾਰ ਵੀ ਰੱਖੀ, ਅਸੀਂ ਤਾਂ ਕਦੇ ਰੱਖੀ ਨਹੀਂ ਹੈਗੀ, ਕਿਉਂਕਿ ਪਸ਼ੂ ਆਪਾਂ ਘੱਟ ਰੱਖਦੇ, ਆਪਾਂ ਪਸ਼ੂ ਨਹੀਂ ਰੱਖਦੇ ਹੈਗੇ। ਤੇ ਆਪਾਂ 60,000 ਰੁਪਈਆ ਇਹਨਾਂ ਨੂੰ ਦੇ ਦਿੱਤਾ ਗਾ। ਲਓ ਜੀ, ਪਿਓਰ ਰਾਠੀ ਜਿਹਾ, ਮੈਨੂੰ ਵੀ ਵਧੀਆ ਲੱਗੀ। ਆਪਾਂ ਪਿੰਡੋਂ ਹੀ ਲਈ ਆ ਦੋ, ਮਤਲਬ ਉਹਨਾਂ ਨੇ ਜੋ ਪਹਿਲਾਂ ਦੋ ਸੂਏ ਤਾਂ ਉਹਨਾਂ ਨੇ ਘਰ ਦੀ ਵੈੜ ਹੀ ਸੂਣ ਸਾਡੀ, ਆਪਾਂ ਆਪਣੇ ਤੋਂ ਨੇੜਿਓਂ ਹੀ ਲੈ ਕੇ ਆਂਦੀ ਆ। ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਜੀ। ਦੇਖੋ ਆਪਾਂ ਲਿਆਂਦੀ ਚਿੜੀਆਂ, ਦੇਖੋ ਜੀ, ਦੇਖੋ ਚਿੜੀਆਂ ਦਾ ਬੱਚੇ ਜੋੜਾ ਲੈ ਕੇ ਆਂਦਾ। ਆਏਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਵੀ ਲੈ ਕੇ ਕਿੱਥੋਂ ਆਉਂਦਾ ਵਾ। ਤੇ ਮੈਂ ਇੱਧਰ ਆਈ ਤੇ ਵੇਖੀ, ਵੇਖੋ ਮੈਂ ਬੈਠੇ ਮੈਨੂੰ ਸੋਹਣੇ ਲੱਗੇ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੀ ਆ। ਉੱਠ ਖੜੋ ਹੁਣ, ਉਦੋਂ ਤੋਂ ਭੱਜੀਆਂ ਫਿਰਦੀਆਂ ਸੀ। ਉੱਠ, ਚਲੋ। ਹੁਣ ਵੀ ਬੋਲਦੀ, ਚਿੜੀਆਂ ਦਾ ਜੋੜਾ ਲਿਆਂਦਾ ਆਪਾਂ। ਇਹ ਮੈਨੂੰ ਕੰਮ ਚੰਗੇ ਨਹੀਂ ਲੱਗਦੇ ਸਾਡੇ ਘਰਦਿਆਂ ਦੇ। ਦੇਖੋ ਲੈ, ਨਾਲੇ ਤਾਂ ਵੇਖੋ ਬੈਠਣ ਵਾਸਤੇ ਝੂਲਾ ਜਿਹਾ ਪੈਪ ਜਿਹੀ ਲਾਤੀ, ਉਹ ਮਗਰ ਲਾਤਾ, ਉਹ ਫਰਿੱਜ ਦੇ ਨਾਲੋਂ ਨਿਕਲਿਆ ਸੀ। ਦੇਖ ਤੌੜਾ ਲੈ, ਤੌੜੇ 'ਚ ਪਤਾ ਨਹੀਂ ਕੀ ਕਰਦੀਆਂ ਨੇ, ਵਿੱਚ ਬਹਿੰਦੀਆਂ ਕਿ ਪਾਣੀ ਪੀਂਦੀਆਂ, ਮੈਨੂੰ ਤੇ ਇਹ ਵੀ ਨਹੀਂ ਪਤਾ ਹੈਗਾ। ਚਲੋ ਜੀ, ਇਹ ਆਪਣੀ ਚਿੜੀਆਂ ਸੀ। ਇਹ ਆਪਾਂ ਗਾਂ ਦਾ ਤੁਹਾਨੂੰ ਦਿਖਾਤੀ। ਮੈਂ ਕਈਆਂ ਦਿਨਾਂ ਦੀ ਸੋਚਦੀ ਸੀ, ਮੈਂ ਕਿਹਾ ਮੈਂ ਭੈਣਾਂ ਨੂੰ ਦਿਖਾਵਾਂ, ਕਹਿੰਦੀਆਂ ਸੀ ਭੈਣ ਤੁਸੀਂ ਕੀ ਲੈ ਕੇ ਆਉਣਾ। ਤੇ ਤੇ ਇਹ ਨਾ ਹੁਣ ਬੈਠੀ ਆ, ਮੈਂ ਤੁਹਾਨੂੰ ਦਿਖਾਉਣਾ ਸੀ, ਆਪਾਂ ਤਾਂ ਕਦੇ ਗਾਂ ਰੱਖੀ ਨੀ ਗੀ। ਤੇ ਵੀ ਇਹ ਕਿੰਨੇ ਕੁ ਦਿਨ ਹਜੇ ਸੂਣ ਦੇ ਲੈ ਜੂਗੀ। ਤੇ ਵੈਸੇ ਹਜੇ ਸਵੇਰੇ 8 ਤਰੀਕ ਨਹੀਂ, ਅੱਜ, ਹਾਂ, ਅੱਜ 8 ਤਰੀਕ ਆ। ਤੇ ਉਹ ਕਹਿੰਦੇ ਸੀ 8 ਤਰੀਕ ਨੂੰ ਮਤਲਬ ਮਹੀਨਾ ਵੀ ਪੂਰਾ ਲੱਗ ਗਿਆ, ਪੂਰਾ ਹੋ ਗਿਆ ਜਾਨੀ। ਤੇ ਹੁਣ ਪਤਾ ਨਹੀਂ ਕਿੰਨੇ ਦਿਨ, ਮੈਨੂੰ ਦੱਸਿਓ ਕਮੈਂਟ ਕਰਕੇ ਭੈਣਾਂ ਵੀ ਇਹ ਨੌਵੇਂ ਤੋਂ ਕਿੰਨੇ ਦਿਨ ਉੱਪਰ ਲੈ ਜਾਂਦੀਆਂ ਹੁੰਦੀਆਂ ਗਾ, ਕਿਉਂਕਿ ਆਪਾਂ ਕਦੇ ਰੱਖੇ ਨਹੀਂ ਹੈਗੇ। ਤੇ ਇੱਕ ਤੁਹਾਨੂੰ ਆਹ ਦਿਖਾਉਣੀ ਆ, ਦੇਖੋ ਜੀ, ਦੇਖੋ, ਦੇਖੋ, ਤੁਸੀਂ ਕਦੇ ਵੇਖਿਆ ਕਦੇ ਇਸ ਤਰ੍ਹਾਂ? ਜਿਹੜੇ ਆਹ ਬੂਟੇ ਤੁਹਾਨੂੰ ਮੈਂ ਨੇੜ ਤੋਂ ਦਿਖਾਉਣੀ ਆ, ਇਹ ਆਪਾਂ ਇੱਧਰ ਪਸ਼ੂਆਂ ਵਾਲੀ ਸਾਈਡ ਆਏ ਹੋਏ ਆ। ਆਹ ਆਪਣਾ ਗੋਬਰ ਬਣਿਆ ਹੋਇਆ ਵਾ, ਆਹ ਪੈਪ ਜਾਂਦੀ ਪਾਣੀ ਪਿਆਉਣ ਨੂੰ ਪਸ਼ੂਆਂ ਨੂੰ। ਦੇਖੋ, ਇਹ ਨਾ ਆਪਣੇ ਗਮਲੇ 'ਚ ਲੱਗਿਆ ਹੋਇਆ ਸੀਗਾ, ਗਮਲੇ 'ਚ ਸੀਗਾ ਤੇ ਇਹ ਮੈਂ ਗਮਲੇ 'ਚੋਂ ਜ਼ਿਆਦਾ ਭਾਰਾ ਹੋ ਗਿਆ ਤੇ ਮੈਂ ਚਲ ਗਮਲਾ ਟੁੱਟ ਗਿਆ ਪਤਾ ਨਹੀਂ ਖਣੀ ਕਿਵੇਂ, ਤੇ ਮੈਂ ਲਿਆ ਕੇ ਇੱਥੇ ਰੱਖਤਾ ਜੀ। ਕਿੱਡਾ ਜ਼ਿਆਦਾ ਫੈਲ ਰਿਹਾ ਪਿਆ, ਕਿੰਨਾ ਭਾਰਾ ਹੋਇਆ ਪਿਆ ਹੈਗਾ। ਤੇ ਇਹ ਦੇਖੋ, ਇਸ ਤਰ੍ਹਾਂ ਡਾਹਣੀਆਂ ਤਾਂਹ ਤੱਕ ਚਲੀਆਂ ਗਈਆਂ। ਦੱਸਿਓ ਜੀ ਤੁਸੀਂ ਵੀ ਇਹਦੇ ਬਾਰੇ ਤੇ ਵੀ ਐਂ ਕਿਵੇਂ ਦੇਖੋ, ਜਿਵੇਂ ਬਾਸ ਜਿਹਾ ਹੁੰਦਾ, ਦੇਖ ਲਾ, ਐਂ ਬਣ ਗਿਆ। ਪਤਾ ਨਹੀਂ ਕਿਉਂ ਇਹ ਬਣ ਗਿਆ, ਕਿੰਨਾ ਵੱਡਾ ਇਹ ਹੋਇਆ ਪਿਆ ਹੈਗਾ, ਫੈਲ ਰਿਹਾ ਪਿਆ ਵਾ। ਲਓ ਜੀ, ਆਪਾਂ ਥੋੜ੍ਹੇ ਬਾਹਰ ਵੀ ਤੁਹਾਨੂੰ ਦਿਖਾਉਣੇ, ਪਤਾ ਸਬਜ਼ੀ ਲਾਈ ਸੀਗੀ। ਦੇਖੋ, ਬਾਹਰ ਵੇਖੋ ਆਪਣੇ ਅਚਾਰ ਦਾ ਕੀ ਹਾਲ ਆ। ਮੀਂਹ ਤਾਂ ਖੜਾ ਨਹੀਂ ਛੱਡਦੇ ਗੇ। ਦੇਖੋ, ਆਪਣਾ ਅਚਾਰ ਚ ਪਾਣੀ ਆਇਆ ਪਿਆ ਨੇੜੇ। ਤੇ ਆਹ ਤੁਹਾਨੂੰ ਦੇਖੋ, ਸਬਜ਼ੀ ਦੇਖ ਲਓ ਆਪਣੀ। ਦੇਖੋ ਜੀ, ਸਬਜ਼ੀ ਲਾਈ ਸੀਗੀ, ਸਬਜ਼ੀ ਇਹਨਾਂ ਨੇ ਸਾਰੀ ਵੀ ਲਾਤੀ ਸੀਗੀ ਤੇ ਸਾਰੀ ਉੱਪਰੋਂ ਅੱਜ ਤਾਂ ਪਾਣੀ ਫਿਰ ਵੀ ਕੁਛ ਘੱਟ ਗਿਆ ਤੇ ਇੰਨਾ ਜ਼ਿਆਦਾ ਪਾਣੀ ਸੀ, ਉੱਪਰ ਛੱਪੜ ਹੀ ਬਣਿਆ ਪਿਆ ਸੀਗਾ, ਉੱਪਰ ਦੀ ਪਾਣੀ ਆ ਗਿਆ। ਪਤਾ ਨਹੀਂ ਸਬਜ਼ੀ ਹੋਊਗੀ, ਪਰ ਹੁਣ ਤਾਂ ਮੁਸ਼ਕਲ ਆ, ਪਾਣੀ ਜ਼ਿਆਦਾ ਹੋ ਗਿਆ ਨਾ। ਗੋਭੀ ਦੀਆਂ ਵੱਟਾਂ ਲਾਈਆਂ ਸੀ, ਗੋਭੀ ਵੀ ਸੁੱਕ ਗਈ ਆਪਣੀ, ਲਸਣ ਵੀ ਲਾਇਆ ਸੀਗਾ। ਪਤਾ ਨਹੀਂ ਕਿਉਂ ਤਾਂ ਰੱਬ ਤਾਂ ਨੁਕਸਾਨ ਹੀ ਇੰਨਾ ਕਰੀ ਜਾਂਦਾ। ਤੇ ਆਹ ਆਪਾਂ ਤੁਹਾਨੂੰ ਅੱਗੇ ਵੀ ਦਿਖਾਇਆ ਸੰਤਰੇ ਦਾ ਬੂਟਾ ਆਪਣਾ ਆਹ। ਇਹ ਆਪਣੇ ਕੰਮ ਵਾਲੀਆਂ ਪਾਥੀਆਂ ਪੱਥਦੀਆਂ ਸੀਗੀਆਂ, ਪਰ ਪਾਥੀਆਂ ਕਾਹਦੇ ਪੱਥੇ ਨੇ, ਮੀਂਹ ਬਹੁਤ ਪੈਂਦੇ ਆ ਨਾ। ਦੇਖੋ ਜੀ, ਇੱਕ ਮਿੰਟ ਮੈਂ ਥੋੜ੍ਹਾ ਗਾਂਹ ਹੋ ਕੇ ਦਿਖਾਉਣੀ ਤੁਹਾਨੂੰ ਝੋਨਿਆਂ ਦਾ ਵੀ ਹਾਲ। ਦੇਖੋ ਇਹ ਝੋਨੇ ਆ। ਇੱਕ ਵਾਰੀ ਆਪਾਂ ਅਚਾਰ ਪਾਇਆ ਸੀ, ਤੁਹਾਨੂੰ ਵੀਡੀਓ ਦਿਖਾਈ ਸੀਗੀ, ਬਹੁਤ ਵਧੀਆ ਕਮੈਂਟ ਆਏ, ਬਹੁਤ ਵਧੀਆ ਕਿਹਾ ਵੀ ਤੁਸੀਂ ਬਾਹਰਲਾ ਵਿਊ ਦਿਖਾਇਆ, ਬਹੁਤ ਵਧੀਆ ਲੱਗਦਾ ਵਾ। ਲਓ ਦੇਖੋ ਤੁਸੀਂ ਬਾਹਰਲਾ ਵਿਊ, ਇਹ ਆਪਣੇ ਨਾਲ ਝੋਨਾ ਵਾ। ਲਓ ਜੀ, ਇਹ ਥਾਂ ਆਪਣਾ ਹੀ ਆ। ਆਹ ਸਾਰਾ ਹੋ ਤੱਕ ਥਾਂ ਆਪਣਾ ਆਪਦਾ ਹੀ ਆ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਆ। ਆਹ ਸਾਡੇ ਦੂਜੇ ਚਾਚੇ ਕੇ ਛੋਟੇ ਜਿਹੇ, ਔਰਲੇ ਸਫੈਦੇ ਆਪਣੇ, ਜਿਹੜੇ ਮੋਟੇ ਮੋਟੇ ਸਫੈਦੇ ਵੱਟ ਤੇ ਲੱਗੇ ਆਪਣੇ ਆ। ਗਾਂਹ ਵਾਲਾ ਥਾਂ ਉਹਨਾਂ ਦਾ ਵਾ। ਚਲੋ ਜੇ ਦੇ ਤਾ ਤਾਂ ਆਪਾਂ ਇਹ ਵੀ ਲੈ ਲਾਂਗੇ। ਸਾਨੂੰ ਤਾਂ ਹੈਗਾ ਵੀ ਚਲੋ ਨਾਲ ਹੀ ਮਿਲ ਗਿਆ ਤਾਂ ਸਾਨੂੰ ਵਧੀਆ ਵੀ, ਤੇ ਜੇ ਦੇ ਤਾ ਠੀਕ ਆ, ਨਹੀਂ ਅਗਲੇ ਚੀਜ਼ ਆ, ਅਗਲਾ ਦੇਵੇ ਨਾ ਦੇਵੇ, ਹਨਾ। ਤੇ ਦੇਖੋ ਜੀ, ਝੋਨਾ ਵੀ ਆਇਆ ਪਿਆ ਗਾ। ਚਲੋ ਜੀ ਠੀਕ ਆ, ਫੇਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਮੈਂ ਕਿਹਾ ਚਲੋ ਮੈਂ ਅੱਜ ਦਿਖਾਵਾਂ, ਮੈਂ ਗਾਂ ਬਾਰੇ ਵੀਡੀਓ ਬਣਾਉਣੀ ਸੀ।
ਲਓ ਜੀ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਬਸ ਅੱਜ ਆਪਾਂ ਇੰਨੀ ਕੁ ਵੀਡੀਓ ਬਣਾਈ ਆ। ਤੇ ਚਲੋ ਜੀ, ਅੱਜ ਆਪਾਂ ਵੀ ਥੱਕੇ ਪਏ ਆ, ਜਾਂ ਸਵੇਰ ਦੇ ਕੰਮ ਲੱਗੇ ਹੋਏ ਆ, ਅੱਜ ਸਾਰਾ ਕੰਮ ਨਿਬੇੜਿਆ ਆਪਾਂ। ਹੁਣ ਆਪਾਂ ਪਹਿਲਾਂ ਚਾਹ ਪੀਂਦੇ ਆ, ਫਿਰ ਆਪਾਂ ਕੱਪੜੇ ਸਿਲਾਈ ਕਰਾਂਗੇ, ਫਿਰ ਆਪਾਂ ਜਾਕਟਾਂ ਕੋਟੀਆਂ ਤੇ ਲੱਗਾਂਗੇ। ਦੇਖੋ, ਜਨਰੇਟਰ ਵੀ ਬਾਹਰ ਕੱਢਿਆ ਪਿਆ ਹੈਗਾ, ਇਹ ਵੀ ਮੀਂਹ ਦੇ ਵਿੱਚ ਹੀ ਖਰਾਬ ਹੋਈ ਜਾਂਦਾ ਹੈਗਾ। ਅੱਜ ਲੈ ਆਖ ਕੇ ਆਏ ਮਿਸਤਰੀ ਨੂੰ, ਕਹਿੰਦਾ ਸੀ ਕੱਲ੍ਹ ਤੱਕ ਆ ਜੂੰ, ਜੇ ਆ ਗਿਆ ਤਾਂ ਚਲੋ ਕੰਮ ਜਿਹਾ ਨਿਬੇੜ ਦੇਵੇ। ਕੱਪੜੇ ਵਗੈਰਾ ਆਪਾਂ ਧੋ ਲਏ ਸੀਗੇ ਤੇ ਇਹ ਆਪਾਂ ਦੀਵੇ ਵੀ ਤੁਹਾਨੂੰ ਦਿਖਾਈਏ। ਆਹ ਆਪਣੇ ਇੱਥੇ ਸਾਗ ਬਣਾਇਆ ਕਰਾਂਗੇ ਹਾਰੀ 'ਚ, ਆਪਾਂ ਕਾਗਜ਼ ਵਗੈਰਾ ਆਈਂ 'ਚ ਸੁੱਟ ਦਿੰਦੇ ਹੁੰਦੇ ਆ। ਦੇਖੋ ਜੀ, ਇਹ ਕੱਲ੍ਹ ਆਪਾਂ ਨੂੰ ਦੀਵੇ ਵੀ ਦੇ ਗਏ, ਦੀਵਿਆਂ ਵਾਲੀ ਆਪਣੇ ਪਿੰਡੋਂ ਹੀ ਸੀਗੇ, ਦੀਵੇ ਦੇ ਗਏ। ਪਤਾ ਨਹੀਂ ਮੈਨੂੰ ਤਾਂ ਦੀਂਹਦਾ, ਤੁਹਾਨੂੰ ਵੀਡੀਓ ਦੀਂਹਦੀ। ਇੱਕ ਮਿੰਟ, ਹਾਂ, ਲਓ ਜੀ, ਇਹ ਦੀਵੇ ਆਪਾਂ ਨੂੰ ਦੇ ਗਏ। ਇਹ ਅਸੀਂ ਚੰਗੂਠਾ, ਚਾਰ ਚੰਗੂਠਾ ਦੀਵਾ ਜਿਹੜਾ ਹੁੰਦਾ ਵਾ, ਇਹ ਫਿਰ ਅਸੀਂ ਗੁਰੂ ਨਾਨਕ ਦੀ ਜੋਤ ਲਾਉਣੀ ਹੁੰਦੀ ਇਹਦੇ ਵਿੱਚ। ਲਓ ਜੀ, ਵਿੱਚ ਵੱਡੇ ਦੀਵੇ। ਇਹ ਦੋ ਲੱਤਾਂ ਇਹ ਲੈ ਲਈਆਂ ਸੀ। ਆਹ ਲੈ ਲਿਆ ਸੀ ਸਾਗ ਵਾਸਤੇ, ਵੀ ਚੱਲ ਸਾਗ ਸੂਗ ਰੱਖਿਆ ਜਾਂਦਾ ਇੱਥੇ ਪਿਆ।